ਪਹਿਲਾਂ ਹੀ ਤੁਸੀਂ ਦੇਖੋ ਕਿ ਨੌਜਵਾਨ, ਬਜ਼ੁਰਗ, ਇਸ ਹਲਕੇ ਦੇ ਨਿਵਾਸੀ, ਪਾਰਟੀ ਦੇ ਆਗੂ, ਵਰਕਰ ਕਿੰਨੇ ਉਤਸ਼ਾਹ ਦੇ ਨਾਲ ਕੋਈ ਟਰੈਕਟਰ ਲੈ ਕੇ, ਕੋਈ ਆਪਣੀ ਕਾਰ ਲੈ ਕੇ, ਕੋਈ ਆਪਣਾ ਸਕੂਟਰ ਲੈ ਕੇ, ਹਰ ਤਰ੍ਹਾਂ ਦੇ ਨਾਲ ਲੋਕੀ ਜਿਹੜੇ ਆ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਕਾਫਲੇ ਦਾ ਹਿੱਸਾ ਬਣਨ ਵਾਸਤੇ ਪਹੁੰਚੇ, ਕਿਉਂਕਿ ਜਿਹੜੀ ਯਾਤਰਾ ਦਾ ਮਕਸਦ ਹੈ ਉਹ ਲੋਕਾਂ ਨੂੰ ਸਮਝ ਆਉਣਾ ਸ਼ੁਰੂ ਹੋ ਗਿਆ ਕਿ ਵਾਕਿਆ ਹੀ ਥੋੜੇ ਸਮੇਂ ਦੇ ਵਿੱਚ ਪਹਿਲਾਂ 5 ਸਾਲ ਨੇ ਪੰਜਾਬ ਨੂੰ ਬਰਬਾਦ ਕਰ ਦਿੱਤਾ, ਹੁਣ 2 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਨੂੰ ਤਬਾਹ ਕਰਕੇ ਰੱਖ ਦਿੱਤਾ। ਇਸ ਕਰਕੇ ਸਾਰੇ ਮਹਿਸੂਸ ਕਰਦੇ ਆ ਕਿ ਸਮੇਂ ਦੀ ਬਹੁਤ ਵੱਡੀ ਇਸ ਵੇਲੇ ਜ਼ਰੂਰਤ ਹੈ ਕਿ ਸਾਰੇ ਰਲ ਕੇ ਇਕਮੁੱਠ ਹੋਈਏ, ਲਾਮਬੰਦ ਹੋਈਏ ਤੇ ਪੰਜਾਬ ਨੂੰ ਬਚਾਈਏ।
2024 ਦਾ ਲੋਕ ਸਭਾ ਦੀ ਚੋਣਾਂ ਦਾ ਜਿਹੜਾ ਬਿਗਲ ਵਜਾਤਾ ਜੀ?
ਦੇਖੋ, ਕੁਦਰਤੀ ਗੱਲ ਹੈ, ਜਦੋਂ ਮੁਹਿੰਮਾਂ ਚੱਲਦੀਆਂ ਤੇ ਉਹਦੇ ਵਿੱਚ ਸਾਰਾ ਕੁਝ ਹੀ ਆਪਣੇ ਆਪ ਵਿੱਚ ਆ ਜਾਂਦਾ। ਜੋ ਹੁਣ ਭਾਵਨਾ ਲੋਕਾਂ ਦੀ ਇਸ ਵੇਲੇ ਹੈ, ਉਹ ਕੁਦਰਤੀ ਗੱਲ ਹੈ, 2024 ਦੀ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਲੋਕੀ ਉਹ ਪ੍ਰਗਟ ਕਰਨਗੇ। ਲਾਮਬੰਦੀ ਕਰਨ ਦਾ ਮਕਸਦ ਹੀ ਇਹ ਹੁੰਦਾ ਹੈ ਕਿ ਲੋਕਾਂ ਨੂੰ ਜਾਗਰਤ ਕਰਨਾ। ਜਦੋਂ ਲੋਕੀ ਜਾਗਰਤ ਹੋ ਗਏ ਕਿ ਪੰਜਾਬ ਦੇ ਨਾਲ ਬਹੁਤ ਵੱਡੀ ਠੱਗੀ ਹੋ ਗਈ ਹੈ, ਫਿਰ ਕੁਦਰਤੀ ਗੱਲ ਹੈ ਕਿ ਉਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਲੋਕੀ ਜਿਹੜੇ ਆ, ਜਿਨ੍ਹਾਂ ਲੋਕਾਂ ਨੇ ਠੱਗੀ ਮਾਰੀ ਹੈ, ਉਹਨਾਂ ਨੂੰ ਸਜ਼ਾ ਵੀ ਦੇਣਗੇ।
ਕਿਹੜੇ ਕਿਹੜੇ ਮੁੱਦੇ ਰਹਿਣਗੇ ਜੀ?
ਦੇਖੋ, ਮੁੱਦਾ ਜਿਹੜਾ ਸਭ ਤੋਂ ਵੱਡਾ ਹੈ ਕਿ ਪੰਜਾਬ ਆਰਥਿਕ ਤੌਰ ਤੇ ਤਬਾਹ ਹੋ ਗਿਆ। 70,000 ਕਰੋੜ ਦਾ ਕਰਜ਼ਾ ਇਹ ਸਰਕਾਰ ਨੇ ਨਵਾਂ ਲੈ ਕੇ ਪੰਜਾਬ ਤੇ ਹੋਰ ਚਾੜ੍ਹ ਦਿੱਤਾ। ਔਰ ਇਹ ਕਰਜ਼ਾ ਜਿਹੜਾ ਹੈਗਾ, ਇਹ ਕੇਜਰੀਵਾਲ ਦੀ ਡਿਸਪੋਜ਼ਲ ਦੇ ਉੱਤੇ ਉਹਦੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਵਾਸਤੇ, ਝੂਠੇ ਇਸ਼ਤਿਹਾਰਾਂ ਵਾਸਤੇ ਖਰਚਿਆ ਜਾ ਰਿਹਾ, ਹੈਲੀਕਾਪਟਰ ਦੇ ਝੂਠੇ ਖਰਚਿਆਂ ਵਾਸਤੇ ਖਰਚਿਆ ਜਾ ਰਿਹਾ। ਪੰਜਾਬ ਦੀ ਸਰਕਾਰ ਦਿੱਲੀ ਤੋਂ ਚੱਲ ਰਹੀ ਹੈ। ਇਸ ਕਰਕੇ ਨਾ ਇੱਥੇ ਲੋਕਾਂ ਕੋਲੇ ਰੁਜ਼ਗਾਰ ਹੈ, ਨਾ ਐਜੂਕੇਸ਼ਨ ਦਾ ਕੋਈ ਪ੍ਰਬੰਧ ਹੈ, ਨਾ ਹੈਲਥ ਦਾ ਕੋਈ ਪ੍ਰਬੰਧ ਹੈ। ਲਾਲੈਸਨੈਸ ਟੋਟਲ ਜਿਹੜੀ ਹੈ ਸਟੇਟ ਦੇ ਵਿੱਚ ਹੋ ਗਈ ਹੈ। ਸੋ ਇਹ ਸਾਰੇ ਮੁੱਦੇ ਨੇ। ਇਸ ਵੇਲੇ ਪੰਜਾਬ ਕਿਸੇ ਪੱਖ ਤੋਂ ਵੀ ਤੁਸੀਂ ਕਹੋਗੇ, ਐਡਮਿਨਿਸਟ੍ਰੇਟਿਵ ਟੋਟਲ ਕੋਲੈਪਸ ਕਰ ਚੁੱਕੀ ਹੈ ਸਟੇਟ ਦੀ। 10 ਲੱਖ
ਅਜਨਾਲਾ ਹਲਕੇ ਦੇ ਅਟਾਰੀ ਬਾਰਡਰ ਤੋਂ ਅਸੀਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ। ਲੋੜ ਕੀ ਪਈ ਹੈ ਪੰਜਾਬ ਨੂੰ ਬਚਾਉਣ ਦੀ?
ਅੱਜ ਜੋ ਲੋੜ ਪਈ ਹੈ, ਐਜੀ ਲੋੜ ਪਈ ਹੈ ਕਿ ਜੇ ਆਪਾਂ ਨਾ ਕੁਝ ਕੀਤਾ, ਜੋ ਹਾਲਾਤ ਇਹਨਾਂ ਨੇ ਬਣਾ ਦੇਣੇ ਆ ਝਾੜੂ ਵਾਲਿਆਂ ਨੇ, ਕਿ ਪੰਜਾਬ ਨੂੰ ਵਾਪਸ ਖੜਾ ਕਰਨਾ ਬੜਾ ਔਖਾ ਹੋ ਜਾਣਾ। ਅੱਜ ਲੋਕਾਂ ਦੇ ਚਿਹਰਿਆਂ ਤੇ ਮਾਯੂਸੀ ਹੈ, ਲੋਕੀ ਦੁਖੀ ਹੋਏ ਬੈਠੇ ਹੈ, ਕਿਉਂਕਿ ਬੜੀ ਉਮੀਦ ਸੀ, ਕਿਉਂਕਿ ਇਹਨਾਂ ਨੇ ਇਹੋ ਜਿਹੀਆਂ ਗੱਲਾਂ ਕਹੀਆਂ, ਜਿਹੜੀਆਂ ਗੱਲਾਂ ਸੁਣ ਕੇ ਲੋਕੀ ਸੋਚਦੇ ਸੀ ਪਤਾ ਨਹੀਂ ਕੀ ਹੋ ਜਾਊਗਾ। ਪਰ ਇਹਨਾਂ ਦਾ ਨਿਸ਼ਾਨਾ ਸਰਕਾਰ ਵਿੱਚ ਆ ਕੇ ਸੇਵਾ ਕਰਨਾ ਨਹੀਂ, ਪੰਜਾਬ ਨੂੰ ਅੱਗੇ ਵਧਾਉਣਾ ਨਹੀਂ। ਆ ਸਾਰੇ ਲੁਟੇਰੇ ਇਕੱਠੇ ਹੋ ਕੇ ਨਿਸ਼ਾਨਾ ਇੱਕੋ ਇੱਕ ਸੀ ਕਿ ਆਮ ਆਦਮੀ ਪਾਰਟੀ ਦੀ ਪਾਰਟੀ ਨੂੰ ਹਿੰਦੁਸਤਾਨ 'ਚ ਕਿਵੇਂ ਤਗੜਾ ਕਰਨਾ ਹੈ, ਪੰਜਾਬ ਦੇ ਖਜ਼ਾਨੇ ਤੋਂ ਇਕੱਠਾ ਕਰਕੇ ਪੈਸਾ। ਅੱਜ ਨੀਲੇ ਕਾਰਡ ਕੱਟੇ ਗਏ ਹੈ, ਸ਼ਗਨ ਬੰਦ ਹੈ, ਪੈਨਸ਼ਨਾਂ ਕੱਟੀ ਗਈਆਂ, ਜਿਹੜੀਆਂ ਐਸਸੀ ਬੱਚਿਆਂ ਦੀ ਸਕਾਲਰਸ਼ਿਪ ਬੰਦ ਕਰ ਦਿੱਤੇ ਹੈ, ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ। ਤੇ ਜਿਹੜੀ ਵੱਡੀ ਗੱਲ ਹੈ, ਅੱਜ ਨਸ਼ਾ ਇੰਨਾ ਵਧਾ ਦਿੱਤਾ ਕਿ ਅੱਜ ਘਰ ਘਰ ਨਸ਼ਾ ਪਹੁੰਚ ਗਿਆ। ਇਹ ਪਹੁੰਚਾ ਰਹੇ ਹੈ, ਇਹ ਆਮ ਆਦਮੀ ਪਾਰਟੀ ਨੇ ਵਧਾਏ। ਗੁੰਡਾਗਰਦੀ, ਗੈਂਗਸਟਰ ਰਾਜ ਕਰ ਰਹੇ ਹੈ। ਰੋਜ਼ ਅਖਬਾਰਾਂ 'ਚ ਕਤਲ ਸੋਚਦੇ ਹੋਏ, ਇਹਦਾ ਕਤਲ ਹੋ ਗਿਆ, ਇਹਨੂੰ ਮਾਰ ਦਿੱਤਾ, ਇਹਦੀ ਲੁੱਟ ਖੋਹ ਹੋ ਗਈ, ਇਹ ਬੈਂਕ ਲੁੱਟਿਆ ਗਿਆ, ਦੁਕਾਨ ਲੁੱਟੀ ਗਈ। ਅਫਸਰ ਨਾਂ ਦੀ ਕੋਈ ਚੀਜ਼ ਹੀ ਨਹੀਂ, ਪੁਲਿਸ ਨਾਂ ਦੀ ਕੋਈ ਚੀਜ਼ ਹੀ ਨਹੀਂ, ਕਿਉਂਕਿ ਪੁਲਿਸ ਵਾਲਿਆਂ ਨੂੰ ਪਤਾ ਹੀ ਨਹੀਂ ਕਿ ਹੁਕਮ ਕਿਹਦਾ ਮੰਨਣਾ ਹੈ। ਪੁਲਿਸ ਦੀਆਂ।